ਜਨ ਨਾਨਕ ਬੋਲੇ ਸਚ ਨਾਮ।
ਹਾਂਜੀ, ਕਹਿੰਦੇ ਅਸੀਂ ਤਾਂ ਦਾਸਾ ਭਾਵ ਧਾਰ ਕੇ ਸੱਚੇ ਪਰਮੇਸ਼ਰ ਦੇ ਨਾਮ ਨੂੰ ਬੋਲਦੇ ਰਹਿੰਦੇ ਹਾਂ, ਉਚਾਰਦੇ ਹਾਂ ਦਿਨ ਰਾਤ।
ਸੱਚ ਸੱਚਾ ਸਦਾ ਨਵੇਂ।
ਪਰਮੇਸ਼ਰ ਦਾ ਨਾਮ ਕਹਿੰਦੇ ਸੱਚ ਨਿਸ਼ਚੈ ਕਰਕੇ ਜਾਣੋ, ਜਿਹੜਾ ਸੱਚਾ ਹੈ ਪਰਮੇਸ਼ਰ ਤੇ ਸਦਾ ਜਿਹੜਾ ਨਵਾਂ ਹੀ ਨਵੀਨ ਰੂਪ ਹੈ, ਜਿਹੜਾ ਕਦੇ ਨਾ ਬਾਲਕ ਹੈ, ਨਾ ਪੁਰਾਣਾ ਹੋਣ ਵਾਲਾ ਹੈ, ਨਾ ਬਿਰਧ ਹੋਣ ਵਾਲਾ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਜਿਹੜਾ ਉਹ ਪਰਮੇਸ਼ਰ ਸਦਾ ਵਾਸਤੇ ਨਵਾਂ ਹੀ ਨਵਾਂ ਹੈ, ਜਿਹੜਾ ਪੁਰਾਣਾ ਹੋਣ ਵਾਲਾ ਨਹੀਂ, ਜਿਸ ਦਾ ਨਾਮ ਵੀ ਸਦਾ ਵਾਸਤੇ ਨਵਾਂ ਹੈ, ਜਿਸ ਦਾ ਨਾਮ ਕਦੇ ਪੁਰਾਣਾ ਹੋਣ ਵਾਲਾ ਨਹੀਂ। ਸੋ ਚੌ ਜੁਗ ਮੈਂ ਨਾਮ ਉੱਤਮ ਹੋਏ, ਚੌ ਜੁਗਾਂ ਦੇ ਜੀਆਂ ਨੇ ਪਾਪ ਲਾਹ ਲਾਹ ਕੇ ਪਰਮੇਸ਼ਰ ਦਾ ਨਾਮ ਪੁਰਾਣਾ ਨਹੀਂ ਹੋ ਗਿਆ, ਸੋ ਮੈਲਾ ਨਹੀਂ ਹੋ ਗਿਆ, ਜਿਹੜਾ ਸਦਾ ਵਾਸਤੇ ਨਵੀਨ ਰੂਪ ਹੈ ਪਰਮੇਸ਼ਰ ਦਾ ਨਾਮ। ਉਹ ਪਰਮੇਸ਼ਰ ਜਿਹੜਾ ਨਵੇਂ ਤੋਂ ਨਵਾਂ ਹੈ। ਔਰ ਜਿਹੜਾ ਨਵੇਂ ਨਵੇਂ ਨੌ ਦੀ ਗਿਣਤੀ ਜਿਵੇਂ ਕਰੀਏ, ਭਾਵੇਂ ਨੌ ਗਿਣ ਲਓ, ਨੌ ਦੂਣੀ ਅਠਾਰਾਂ ਬਣਾ ਲਓ, ਫਿਰ ਵੀ ਨੌ ਹੀ ਰਹੇਗਾ। ਨੌ ਤੇ ਸਤਾਈ ਬਣਾ ਲਓ, ਫਿਰ ਵੀ ਸੱਤ ਤੇ ਦੋ ਨੌ ਹੀ ਰਹੇਗਾ। ਨੌ ਚੌਕਾ ਛੱਤੀ ਬਣਾ ਲਓ, ਛੇ ਤੇ ਤਿੰਨ ਨੌ ਹੀ ਰਹਿਣਗੇ। ਨੌ ਪੰਜ ਪੰਤਾਲੀ ਬਣਾ ਲਓ, ਪੰਜ ਤੇ ਚਾਰ ਨੌ ਹੀ ਰਹਿਣਗੇ। ਇਸੇ ਤਰ੍ਹਾਂ ਜਿੰਨੀ ਮਰਜ਼ੀ ਨੌ ਦੀ ਗਿਣਤੀ ਕਰ ਲਓ, ਉਹਨਾਂ ਨੂੰ ਜਮ੍ਹਾਂ ਕਰੋ, ਅਖੀਰ ਉਹ ਨੌ ਦੇ ਨੌ ਹੀ ਰਹਿਣਗੇ। ਉਹ ਕਦੇ ਘਟਦਾ ਨਹੀਂ ਤੇ ਕਦੇ ਵੱਧਦਾ ਨਹੀਂ। ਸੋ ਇਸੇ ਤਰ੍ਹਾਂ ਉਹ ਪਰਮੇਸ਼ਰ ਜਿਹੜਾ ਕਿਸੇ ਦਾ ਘਟਾਇਆ ਘਟਣ ਵਾਲਾ ਨਹੀਂ ਤੇ ਕਿਸੇ ਦਾ ਵਧਾਇਆ ਹੋਇਆ ਵਧਣ ਵਾਲਾ ਨਹੀਂ। ਸੋ ਵੱਡਾ ਨਾ ਹੋਵੇ, ਘਾਟ ਨਾ ਜਾਏ। ਜੇ ਬਹੁਤੀ ਮਹਿਮਾ ਉਸ ਪਰਮੇਸ਼ਰ ਦੀ ਕੋਈ ਕਰਨ ਲੱਗ ਪਏ, ਸਾਰੀ ਦੁਨੀਆ ਦਾ ਸਿਮਰਨ ਭਜਨ ਕਰਨ ਲੱਗ ਪਵੇ, ਤਾਂ ਉਹਨੂੰ ਕੋਈ ਵੱਡਾ ਨਹੀਂ ਕਿਸੇ ਨੇ ਕਰ ਦੇਣਾ। ਤੇ ਜੇ ਸਾਰੇ ਨਾਸਤਿਕ ਤੇ ਬੇਮੁਖ ਹੋ ਜਾਣ ਤਾਂ ਪਰਮੇਸ਼ਰ ਨੂੰ ਕੋਈ ਘਟਾ ਨਹੀਂ ਸਕਦਾ ਹੈ। ਸੋ ਉਹ ਆਪਣੇ ਆਪ ਰੂਪ ਵਿੱਚ ਜੋ ਸਥਿਤ ਹੈ, ਉਹ ਸਦਾ ਵਾਸਤੇ ਇੱਕ ਰਸ ਰਹਿਣ ਵਾਲਾ ਹੈ, ਨਾ ਉਹ ਘਟਣ ਵਾਲਾ ਹੈ, ਨਾ ਉਹ ਵਧਣ ਵਾਲਾ ਹੈ ਕਿਸੇ ਦੇ ਵਧਾਇਆ ਹੋਇਆ। ਸਦਾ ਵਾਸਤੇ ਜਿਹੜਾ ਇੱਕ ਰਸ ਹੈ, ਨਾ ਦੇ ਪਹਾੜੇ ਦੀ ਨਿਆਈ, ਨਾ ਦੀ ਗਿਣਤੀ ਦੀ ਨਿਆਈ, ਐਸਾ ਜਿਹੜਾ ਉਹ ਪਰਮੇਸ਼ਰ ਨਵੇਂ ਤੋਂ ਨਵਾਂ ਹੈ ਪਰਮੇਸ਼ਰ, ਸਦਾ ਵਾਸਤੇ ਉਸ ਪਰਮੇਸ਼ਰ ਦੇ ਨਾਮ ਨੂੰ ਅਸੀਂ ਉਚਾਰਦੇ ਰਹਿੰਦੇ ਹਾਂ।